ਕਰਨਾਟਕ ਪੁਲਿਸ ਨੇ ਕ੍ਰਿਕਟਰ ਵਿਰਾਟ ਕੋਹਲੀ ਦੇ ਬੈਂਗਲੁਰੂ ਵਿਖੇ ਸਥਿਤ ਪੱਬ ਵਿਰੁੱਧ ਐਫ ਆਈ ਆਰ ਦਰਜ ਕੀਤੀ ਹੈ। ਇਹ ਪੱਬ ਬੈਂਗਲੁਰੂ ਵਿੱਚ ਰਤਨਮ ਕੰਪਲੈਕਸ ਦੀ ਛੇਵੀਂ ਮੰਜ਼ਿਲ ਤੇ ਸਥਿਤ ਹੈ। ਪੁਲਿਸ ਨੇ ਕੋਹਲੀ ਦੇ ਪੱਬ ਅਤੇ ਰੈਸਟੋਰੈਂਟ ਵਿਰੁੱਧ ਸਿਗਰਟ ਅਤੇ ਹੋਰ ਤੰਬਾਕੂ ਉਤਪਾਦ ਐਕਟ ਦੀ ਉਲੰਘਣਾ ਕਰਨ ਦਾ ਮਾਮਲਾ ਦਰਜ ਕੀਤਾ ਹੈ। IPL ਦੇ ਫਾਈਨਲ ਵਿੱਚ ਪਹੁੰਚ ਚੁੱਕੀ ਆਰਸੀਬੀ ਟੀਮ ਅਤੇ ਭਾਰਤੀ ਟੀਮ ਦੇ ਅਹਿਮ ਖਿਡਾਰੀ ਵਿਰਾਟ ਕੋਹਲੀ ਦੇ ਪੱਬ ਖਿਲਾਫ ਕਰਨਾਟਕ ਪੁਲਿਸ ਨੇ FIR ਦਰਜ ਕੀਤੀ ਹੈ। ਕ੍ਰਿਕਟਰ ਵਿਰਾਟ ਕੋਹਲੀ ਦੇ ਬੈਂਗਲੁਰੂ ਵਿੱਚ ਸਥਿਤ ਪੱਬ ਅਠਾਰਾਂ ਕਮਿਊਨ ਵਿਰੁੱਧ FIR ਹੋਈ ਹੈ। ਇਹ ਪੱਬ ਰਤਨਮ ਕੰਪਲੈਕਸ ਦੀ ਛੇਵੀਂ ਮੰਜ਼ਿਲ ਤੇ ਸਥਿਤ ਹੈ। ਕਬਨ ਪਾਰਕ ਪੁਲਿਸ ਨੇ ਬੈਂਗਲੁਰੂ ਵਿੱਚ ਵਿਰਾਟ ਕੋਹਲੀ ਦੇ ਅਠਾਰਾਂ ਕਮਿਊਨ ਪੱਬ ਅਤੇ ਰੈਸਟੋਰੈਂਟ ਵਿਰੁੱਧ ਕੋਟਪਾ ਐਕਟ, ਯਾਨੀ ਕਿ ਸਿਗਰਟ ਅਤੇ ਹੋਰ ਤੰਬਾਕੂ ਉਤਪਾਦ ਐਕਟ ਦੀ ਉਲੰਘਣਾ ਕਰਨ ਦਾ ਮਾਮਲਾ ਦਰਜ ਕੀਤਾ ਹੈ। ਪੱਬ ਤੇ ਕੋਟਪਾ ਐਕਟ ਦੀ ਧਾਰਾ ਚਾਰ ਅਤੇ ਇੱਕੀ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ, ਕਿਉਂਕਿ ਰੈਸਟੋਰੈਂਟ ਵਿੱਚ ਕੋਈ ਨੋ ਸਮੋਕਿੰਗ ਜ਼ੋਨ ਨਹੀਂ ਸੀ। ਦੱਸਿਆ ਜਾ ਰਿਹਾ ਹੈ ਕਿ ਪੱਬ ਵਿੱਚ ਸਿਗਰਟ ਨੋਸ਼ੀ ਖੇਤਰ ਸੰਬੰਧੀ ਜ਼ਰੂਰੀ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਸੀ। ਇਸ ਐਕਟ ਤਹਿਤ ਜਨਤਕ ਥਾਵਾਂ ਤੇ ਸਿਗਰਟ ਨੋਸ਼ੀ ਲਈ ਸਖਤ ਨਿਯਮ ਬਣਾਏ ਗਏ ਹਨ ਅਤੇ ਉਹਨਾਂ ਦੀ ਪਾਲਣਾ ਨਾ ਕਰਨਾ ਕਾਨੂੰਨੀ ਅਪਰਾਧ ਮੰਨਿਆ ਜਾਂਦਾ ਹੈ। ਦੱਸ ਦਈਏ ਕਿ ਪੱਬ ਨੂੰ ਪਹਿਲਾਂ ਵੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ ਸੀ। ਪਿਛਲੇ ਸਾਲ ਜੂਨ ਵਿੱਚ ਵੀ ਇਸ ਤੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ। ਕਰਨਾਟਕ ਪੁਲਿਸ ਨੇ ਕ੍ਰਿਕਟਰ ਵਿਰਾਟ ਕੋਹਲੀ ਦੇ ਬੈਂਗਲੁਰੂ ਵਿਖੇ ਸਥਿਤ ਪੱਬ ਵਿਰੁੱਧ ਐਫ ਆਈ ਆਰ ਦਰਜ ਕੀਤੀ ਹੈ। ਇਹ ਪੱਬ ਬੈਂਗਲੁਰੂ ਵਿੱਚ ਰਤਨਮ ਕੰਪਲੈਕਸ ਦੀ ਛੇਵੀਂ ਮੰਜ਼ਿਲ ਤੇ ਸਥਿਤ ਹੈ। ਪੁਲਿਸ ਨੇ ਕੋਹਲੀ ਦੇ ਪੱਬ ਅਤੇ ਰੈਸਟੋਰੈਂਟ ਵਿਰੁੱਧ ਸਿਗਰਟ ਅਤੇ ਹੋਰ ਤੰਬਾਕੂ ਉਤਪਾਦ ਐਕਟ ਦੀ ਉਲੰਘਣਾ ਕਰਨ ਦਾ ਮਾਮਲਾ ਦਰਜ ਕੀਤਾ ਹੈ। IPL ਦੇ ਫਾਈਨਲ ਵਿੱਚ ਪਹੁੰਚ ਚੁੱਕੀ ਆਰਸੀਬੀ ਟੀਮ ਅਤੇ ਭਾਰਤੀ ਟੀਮ ਦੇ ਅਹਿਮ ਖਿਡਾਰੀ ਵਿਰਾਟ ਕੋਹਲੀ ਦੇ ਪੱਬ ਖਿਲਾਫ ਕਰਨਾਟਕ ਪੁਲਿਸ ਨੇ FIR ਦਰਜ ਕੀਤੀ ਹੈ। ਕ੍ਰਿਕਟਰ ਵਿਰਾਟ ਕੋਹਲੀ ਦੇ ਬੈਂਗਲੁਰੂ ਵਿੱਚ ਸਥਿਤ ਪੱਬ ਅਠਾਰਾਂ ਕਮਿਊਨ ਵਿਰੁੱਧ FIR ਹੋਈ ਹੈ। ਇਹ ਪੱਬ ਰਤਨਮ ਕੰਪਲੈਕਸ ਦੀ ਛੇਵੀਂ ਮੰਜ਼ਿਲ ਤੇ ਸਥਿਤ ਹੈ। ਕਬਨ ਪਾਰਕ ਪੁਲਿਸ ਨੇ ਬੈਂਗਲੁਰੂ ਵਿੱਚ ਵਿਰਾਟ ਕੋਹਲੀ ਦੇ ਅਠਾਰਾਂ ਕਮਿਊਨ ਪੱਬ ਅਤੇ ਰੈਸਟੋਰੈਂਟ ਵਿਰੁੱਧ ਕੋਟਪਾ ਐਕਟ, ਯਾਨੀ ਕਿ ਸਿਗਰਟ ਅਤੇ ਹੋਰ ਤੰਬਾਕੂ ਉਤਪਾਦ ਐਕਟ ਦੀ ਉਲੰਘਣਾ ਕਰਨ ਦਾ ਮਾਮਲਾ ਦਰਜ ਕੀਤਾ ਹੈ। ਪੱਬ ਤੇ ਕੋਟਪਾ ਐਕਟ ਦੀ ਧਾਰਾ ਚਾਰ ਅਤੇ ਇੱਕੀ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ, ਕਿਉਂਕਿ ਰੈਸਟੋਰੈਂਟ ਵਿੱਚ ਕੋਈ ਨੋ ਸਮੋਕਿੰਗ ਜ਼ੋਨ ਨਹੀਂ ਸੀ। ਦੱਸਿਆ ਜਾ ਰਿਹਾ ਹੈ ਕਿ ਪੱਬ ਵਿੱਚ ਸਿਗਰਟ ਨੋਸ਼ੀ ਖੇਤਰ ਸੰਬੰਧੀ ਜ਼ਰੂਰੀ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਸੀ। ਇਸ ਐਕਟ ਤਹਿਤ ਜਨਤਕ ਥਾਵਾਂ ਤੇ ਸਿਗਰਟ ਨੋਸ਼ੀ ਲਈ ਸਖਤ ਨਿਯਮ ਬਣਾਏ ਗਏ ਹਨ ਅਤੇ ਉਹਨਾਂ ਦੀ ਪਾਲਣਾ ਨਾ ਕਰਨਾ ਕਾਨੂੰਨੀ ਅਪਰਾਧ ਮੰਨਿਆ ਜਾਂਦਾ ਹੈ। ਦੱਸ ਦਈਏ ਕਿ ਪੱਬ ਨੂੰ ਪਹਿਲਾਂ ਵੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ ਸੀ। ਪਿਛਲੇ ਸਾਲ ਜੂਨ ਵਿੱਚ ਵੀ ਇਸ ਤੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ।